ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਆ। ਜੇ ਆਪਾਂ ਨਿਤਨੇਮ ਦੀ ਗੱਲ ਕਰੀਏ ਨਾ, ਨਿਤਨੇਮ ਦੀ ਬਰਕਤ, ਤੇ ਇੱਕ ਵੇਰਾ ਝਾਤੀ ਮਾਰੀਏ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਵੱਲ। ਹਰ ਰੋਜ਼ ਸੌ ਜਪਜੀ ਸਾਹਿਬ ਦਾ ਪਾਠ ਕਰਦੇ। ਇੱਕ ਦਿਨ ਐਸੀ ਅਵਸਥਾ ਬਣਦੀ ਹੈ ਵੀ ਸੌ ਤੋਂ ਵੀ ਬਾਹਰ ਨਿਕਲ ਗਏ, ਗਿਣਤੀ ਤੋਂ ਬਾਹਰ ਹੋ ਗਏ। ਬਾਬਾ ਮਹਾਂ ਹਰਨਾਮ ਸਿੰਘ ਜੀਆਂ ਦੇ ਗੁਰੂ, ਉਹਨਾਂ ਨੇ ਹੁਕਮ ਕੀਤਾ ਬਾਬਾ ਜੀਆਂ ਨੂੰ, ਹਰਨਾਮ ਸਿਆਂ ਸੌ ਪਾਠ ਜਪਜੀ ਸਾਹਿਬ ਦਾ ਕਰਿਆ ਕਰ। ਕਰਨ ਲੱਗੇ। ਜਦੋਂ ਵਾਪਸ ਦੁਬਾਰਾ ਗਏ, ਕਹਿੰਦੇ ਹਾਂ ਨਿਤਨੇਮ ਜਾਰੀ ਹੈ। ਕਹਿੰਦੇ ਸੱਤ ਬਚਨ ਮਹਾਰਾਜ ਸੌ ਪਾਠ ਕਰ ਲਈਦਾ। ਅੱਗੋਂ ਗੁਰੂ ਨੇ ਜਵਾਬ ਪਤਾ ਕੀ ਦਿੱਤਾ? ਕਹਿਣ ਲੱਗੇ ਹਰਨਾਮ ਸਿਆਂ ਹਜੇ ਗਿਣਤੀ ਚੋਂ ਬਾਹਰ ਨਹੀਂ ਆਇਆ, ਹਜੇ ਬਾਹਰ ਹੀ ਨਹੀਂ ਆਇਆ। ਜਦੋਂ ਗਿਣਤੀ ਚੋਂ ਬਾਹਰ ਹੋ ਜਾਈਏ ਫੇਰ ਅਭੇਦਤਾ ਬਣਦੀ ਹੈ, ਫੇਰ ਅਭੇਦਤਾ ਹੁੰਦੀ ਹੈ, ਉਹਦੇ ਨਾਲ ਕੋਈ ਗਿਣਤੀ ਨਹੀਂ ਹੈ। ਸੰਤ ਬਾਬਾ ਜਰਨੈਲ ਸਿੰਘ ਜੀਆਂ ਦੇ ਪਿਤਾ ਦੇ ਕੋਲ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ ਗਏ। ਮੇਰਾ ਮਨ ਸੀ ਅੱਜ, ਮੈਂ ਕਿਹਾ ਵੀ ਸ਼ਹੀਦੀ ਦਿਹਾੜਾ ਵੀ ਗੁਰੂ ਅਰਜਨ ਦੇਵ ਮਹਾਰਾਜ ਦਾ ਸੁਣਾ ਰਹੇ ਆ, ਤੇ ਦਿਨ ਉਦੋਂ ਵੀ ਉਹੀ ਚੱਲਦਾ ਪਿਆ ਸੀ। ਬਾਬਾ ਗੁਰਬਚਨ ਸਿੰਘ ਜੀ ਸੰਤ ਜਰਨੈਲ ਸਿੰਘ ਜੀ ਉਹਨਾਂ ਦੇ ਪਿਤਾ ਕੋਲ ਗਏ, ਕਹਿਣ ਲੱਗੇ ਸਾਨੂੰ ਇੱਕ ਪੁੱਤਰ ਦੇ ਦਿਓ। ਪਿਤਾ ਨੇ ਲੁਕੋਇਆ ਨਹੀਂ, ਸੱਤੇ ਦੇ ਸੱਤੇ ਮੂਹਰੇ ਖੜੇ ਕਰਤੇ ਲੈਣ 'ਚ। ਕਹਿਣ ਲੱਗੇ ਮਹਾਂਪੁਰਖੋ ਜਿਹਦੇ ਤੇ ਮਰਜ਼ੀ ਹੱਥ ਰੱਖ ਦਿਓ ਉਹੀ ਤੁਹਾਡਾ ਹੈ। ਬਾਬਾ ਗੁਰਬਚਨ ਸਿੰਘ ਮਹਾਂਪੁਰਖਾਂ ਨੇ ਇੱਕ ਇੱਕ ਬੱਚੇ ਦੇ ਮਸਤਕ ਵੱਲ ਵੇਖਿਆ। ਅਖੀਰ ਤੇ ਬਾਬਾ ਜਰਨੈਲ ਸਿੰਘ ਜੀ ਖੜੇ ਸੀ, ਜਦੋਂ ਮਸਤਕ ਪੜਿਆ ਕਹਿਣ ਲੱਗੇ ਸਾਨੂੰ ਆਹ ਬੱਚਾ ਦੇ ਦਿਓ। ਨਾਲ ਲੈ ਗਏ, ਬਾਣੀ ਦੀ ਸੰਥਿਆ ਦਿੱਤੀ, ਬਖਸ਼ਿਸ਼ੀ ਵਰਤਾ ਦਿੱਤੀ, ਐਸਾ ਭਾਂਡਾ ਤਿਆਰ ਕੀਤਾ। ਇੱਕ ਦਿਨ ਐਸਾ ਆਉਂਦਾ ਹੈ, ਕਹਿਣ ਲੱਗੇ ਬਾਬਾ ਜਰਨੈਲ ਸਿੰਘ ਮਹਾਂਪੁਰਸ਼ਾਂ ਨੇ ਸਤਾਰਾਂ ਮਤੇ ਸਟੇਜ ਤੇ ਖੜ ਕੇ ਕਹੇ ਨੇ। ਕਹਿਣ ਲੱਗੇ ਬੀਬੀ ਇੰਦਰਾ ਸਾਡੇ ਆ ਸਤਾਰਾਂ ਮਤੇ ਮੰਨ ਲੈ, ਆ ਸਾਡੇ ਸਤਾਰਾਂ ਮਤੇ ਨੇ। ਤੇ ਸਤਾਰਾਂ ਮਤੇ ਹੈ ਕਿਹੜੇ ਸੀ? ਉਹਨਾਂ ਦੇ ਵਿੱਚ ਕੁਝ ਗਿਣਤੀ ਜਿਹੜੀ ਮੈਨੂੰ ਯਾਦ ਹੈ, ਇੱਕ ਤਾਂ ਇਹ ਸੀ ਵੀ ਜਿਹੜਾ ਇਹ ਪੰਜਾਬ ਦੀ ਧਰਤੀ ਤੇ ਪਾਣੀ ਵਹਿੰਦਾ ਤੁਰਿਆ, ਇਹਦੇ ਤੇ ਸਭ ਤੋਂ ਪਹਿਲਾ ਹੱਕ ਕਿਸਾਨਾਂ ਦਾ ਹੋਣਾ ਚਾਹੀਦਾ। ਆਪਣੀ ਫਸਲਾਂ ਨੂੰ ਰੱਜ ਕੇ ਪਾਣੀ ਦੇ ਲੈਣਾ।
ਦੂਸਰਾ ਵੀ ਜੇ ਕਿਤੇ ਬੀਬੀ ਦੇ ਕੋਲੋਂ ਕੋਈ ਜੁਰਮ ਵੀ ਹੋ ਜਾਂਦਾ ਹੈ, ਜੋ ਮਰਜ਼ੀ ਧਾਰਾ ਲਾ ਕੇ ਜੇਲ੍ਹ ਵਿੱਚ ਬੰਦ ਕਰ ਦਿਓ, ਪਰ ਥਾਣੇ ਵਿੱਚ ਬੀਬੀ ਨੂੰ ਰਾਤ ਨਹੀਂ ਰੱਖਿਆ ਜਾਏਗਾ। ਅਪਮਾਨ ਕੀਤਾ ਜਾਂਦਾ ਸੀ, ਅੱਜ ਵੀ ਹੋ ਰਿਹਾ। ਬਾਬਾ ਜਰਨੈਲ ਸਿੰਘ ਜੀ ਕਹਿਣ ਲੱਗੇ, ਕਹਿੰਦੇ ਜਿੰਨਾ ਚਿਰ ਬੱਚਿਆਂ ਦੀ ਪੜ੍ਹਾਈ ਚੱਲਦੀ ਹੈ ਠੀਕ ਆ, ਜਦੋਂ ਬੱਚੇ ਪੜ੍ਹ ਜਾਂਦੇ ਨੇ ਜਿੰਨਾ ਚਿਰ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਉਹਨਾਂ ਨੂੰ ਭੱਤਾ ਦਿੱਤਾ ਜਾਵੇ, ਉਹਨਾਂ ਨੂੰ ਖਰਚਾ ਦਿੱਤਾ ਜਾਵੇ। ਇਦਾਂ ਅਨੇਕਾਂ ਜਿਹੜੇ ਸੀ ਇਹ ਮਤੇ, ਸਤਾਰਾਂ ਮਤੇ ਬਾਬਾ ਜਰਨੈਲ ਸਿੰਘ ਮਹਾਰਾਜ ਨੇ ਰੱਖੇ ਸੀ ਮੂਹਰੇ। ਅੱਜ ਦੇ ਸਮੇਂ ਦੇ ਵਿੱਚ ਪਹਿਲਾਂ ਵੀ ਅਗਲਾ ਨਿੰਦ ਦਿੰਦਾ ਨਾ ਵੀ ਕੀ ਲੋੜ ਸੀ ਅਕਾਲ ਤਖਤ ਢਵਾ ਦਿੱਤਾ, ਬਾਬਾ ਜਰਨੈਲ ਸਿੰਘ ਨੇ ਇੰਨੇ ਨੌਜਵਾਨ ਮਰਵਾ ਦਿੱਤੇ। ਨਹੀਂ, ਵੇਖਣਾ ਚਾਹੀਦਾ ਮਗਰ ਉਹ ਕੀ ਐਂਗਲ ਲੈ ਕੇ ਚੱਲੇ ਸੀ, ਉਹ ਕੀ ਸੋਚਦੇ ਸੀ। ਉਹ ਸਾਡੀ ਖਾਤਰ ਤਾਂ ਲੜਦੇ ਸੀ। ਸਤਾਰਾਂ ਮਤੇ ਜਦੋਂ ਸਰਕਾਰ ਨੇ ਮੰਨੇ ਨਾ ਨਾ, ਅਗਲਾ ਕਹਿਣ ਲੱਗਾ ਵੀ ਸਤਾਰਾਂ ਮਤੇ ਜੇ ਨਾ ਮੰਨੀਏ ਤਾਂ ਇਹ ਹਲਚਲ ਕਰਨਗੇ ਪਰਜਾ ਵਿੱਚ। ਐਦਾਂ ਕਰੋ, ਕਹਿੰਦੇ ਮਤੇ ਛੱਡੋ, ਕਹਿੰਦੇ ਜਿਹੜੇ ਆਵਾਜ਼ ਉਠਾਉਂਦਾ ਇਹਦਾ ਗਲਾ ਹੀ ਨੱਪ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਾਬਾ ਜਰਨੈਲ ਸਿੰਘ ਨੂੰ ਮਾਰਨ ਦੀ ਪਲੈਨਿੰਗ ਕੀਤੀ ਗਈ, ਮੀਟਿੰਗ ਰੱਖੀ ਗਈ ਤੇ ਉਸ ਮੀਟਿੰਗ ਦੇ ਵਿੱਚ ਦਿਨ ਪਤਾ ਕਿਹੜਾ ਨਿਯਮਿਤ ਕੀਤਾ ਗਿਆ? ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਸ਼ਹੀਦੀ ਦਿਹਾੜਾ। ਇਸ ਦਿਨ ਹਰਮੰਦਰ ਸਾਹਿਬ ਸੰਗਤਾਂ ਇਕੱਠੀਆਂ ਹੋਣਗੀਆਂ, ਹੋਰ ਵੀ ਜਥੇਬੰਦੀਆਂ ਆਈਆਂ ਹੋਣਗੀਆਂ, ਆਮ ਲੋਕ ਹੋਣਗੇ। ਉਸ ਦਿਨ ਕਹਿੰਦੇ ਘੇਰਾ ਪਾ ਕੇ ਆਪਾਂ ਕਹਿੰਦੇ ਹਮਲਾ ਕਰ ਦਿਆਂਗੇ। ਤੇ ਕਹਿਣ ਲੱਗੇ, ਕਹਿੰਦੇ ਵੀ ਉਹ ਤਾਂ ਜਿਹੜਾ ਮਤੇ ਦਾ ਜੋ ਮਤਾ, ਜਿਹੜੇ ਸਤਾਰਾਂ ਮਤੇ ਸੀ ਉਹਨਾਂ ਦਾ ਜਿਹੜਾ ਰੌਲਾ ਉਹ ਬਾਬਾ ਜਰਨੈਲ ਸਿੰਘ ਪਾ ਰਿਹਾ, ਤੇ ਜੇ ਆਪਾਂ ਘੇਰਾ ਪਾਵਾਂਗੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਸ਼ਹੀਦੀ ਦਿਹਾੜੇ ਤੇ ਫਿਰ ਆਮ ਜਨਤਾ ਵੀ ਮਰੂ। ਉਹ ਕਹਿਣ ਲੱਗੇ, ਕਹਿੰਦੇ ਇਦਾਂ ਹੀ ਕਰਨਾ, ਕਹਿੰਦਾ ਜਰਨੈਲ ਸਿੰਘ ਵੀ ਮਾਰਾਂਗੇ, ਇਹਦੇ ਵਿਹਲੜ ਚੇਲੇ ਵੀ ਮਾਰਾਂਗੇ, ਆਮ ਲੋਕ ਵੀ ਮਾਰਾਂਗੇ, ਤਾਂ ਜੋ ਕੱਲ ਨੂੰ ਕੋਈ ਉੱਠ ਕੇ ਬਗਾਵਤ ਨਾ ਕਰ ਸਕੇ, ਜੋ ਇਹ ਬਗਾਵਤ ਜਰਨੈਲ ਸਿੰਘ ਕਰਦਾ। ਜਦੋਂ ਬਾਬਾ ਜਰਨੈਲ ਸਿੰਘ ਮਹਾਰਾਜ ਨੇ ਇਦਾਂ ਮਤੇ ਪਾਏ, ਏਡਾ ਪ੍ਰਚਾਰ ਹੋਣ ਲੱਗਾ ਤੇ ਨੌਜਵਾਨਾਂ ਦਾ ਭਰ ਭਰ ਕੇ ਇਕੱਠ ਅੰਮ੍ਰਿਤਸਰ ਜਾਣਾ ਸ਼ੁਰੂ ਹੋ ਗਿਆ ਸੀ। ਉਹ ਦਿਨ ਰੱਖਿਆ ਗਿਆ ਜਿਸ ਦਿਨ ਸ਼ਹੀਦੀ ਦਿਹਾੜਾ ਸੀ ਗੁਰੂ ਅਰਜਨ ਦੇਵ ਮਹਾਰਾਜ ਦਾ। ਇੱਕ ਲੱਖ ਪੈਂਤੀ ਹਜ਼ਾਰ ਫੌਜ, ਇੱਕ ਲੱਖ ਪੈਂਤੀ ਹਜ਼ਾਰ ਫੌਜ ਦਰਬਾਰ ਸਾਹਿਬ ਦੇ ਆਲੇ ਦਾਲੇ ਲਾ ਦਿੱਤੀ ਸੀ। ਦੋ ਲੱਖ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲਾ ਦਿੱਤੀ ਸੀ, ਇਲਾਕੇ ਦੇ ਵਿੱਚ। ਪੂਰੀ ਛੇ ਲੱਖ ਫੌਜ ਇਕੱਠੀ ਕਰਕੇ ਪੰਜਾਬ ਦੇ ਵਿੱਚ ਲਾ ਦਿੱਤੀ ਸੀ ਕਿ ਬਾਹਰ ਕੋਈ ਮਾਹੌਲ ਖਰਾਬ ਨਾ ਹੋਵੇ, ਜਿਹੜਾ ਕੁਛ ਹੈ ਅੰਦਰ ਦੀ ਅੰਦਰ ਹੀ ਨਿਬੜ ਜਾਵੇ। ਤੇ ਜਦੋਂ ਘੇਰਾ ਪੈ ਗਿਆ ਨਾ, ਤੇ ਬਾਬਾ ਜਰਨੈਲ ਸਿੰਘ ਜੀ ਪੜ੍ਹਦੇ ਹੁੰਦੇ ਸੀ ਧਾਰਨਾ।
ਉਹ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ,
ਦਿੱਤਿਆਂ ਬਾਝ ਨਹੀਂ ਰਹਿਣਾ,
ਉਹ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ
ਦਿੱਤਿਆਂ ਬਾਝ ਨਹੀਂ ਰਹਿਣਾ,
ਉਹ ਦਿੱਤਿਆਂ ਬਾਝ
ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਜੀ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ
ਦਿੱਤਿਆਂ ਬਾਝ ਨਹੀਂ ਰਹਿਣਾ, ਉਹ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ,
ਉਹ ਦਿੱਤਿਆਂ ਬਾਝ ਨਹੀਂ ਰਹਿਣਾ,
ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਜੀ ਸਿੱਖੀ ਸਿਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿੱਖੀ ਸਿਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ,
ਸਿੱਖੀ ਸਿਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿੱਖੀ ਸਿਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ,
ਓ ਸਿੱਖੀ ਸਿਦਕ ਨਾ
ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਹੋ ਸਿੱਖੀ ਸਿਦਕ ਨਾ ਜਾਵੇ, ਸਿੱਖੀ ਸਿਦਕ ਨਾ ਜਾਵੇ।
ਜੀ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ,
ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ,
ਓ ਸਿਰ ਜਾਵੇ ਤਾਂ
ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਉਸ ਵੇਲੇ ਫਿਰ ਬਾਬਾ ਜਰਨੈਲ ਸਿੰਘ ਜੀ ਐ ਜਦੋਂ ਕਥਾ ਕਰਦੇ ਨਾ, ਤੇ ਕਥਾ ਵਿੱਚ ਇਦਾਂ ਧਾਰਨਾ ਪੜ੍ਹਦੇ ਹੁੰਦੇ ਸੀ। ਧਾਰਨਾ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ,
ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ
ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਪੜੋ ਪੈਣਾ, ਸਿਰ ਜਾਵੇ ਤਾਂ ਜਾਵੇ, ਓ ਸਿਰ ਜਾਵੇ ਤਾਂ ਮੇਰਾ ਸਿੱਖੀ
ਸਿਦਕ ਨਾ ਜਾਵੇ।
ਕਹਿੰਦੇ ਇੱਕ ਲੱਖ ਪੈਂਤੀ ਹਜ਼ਾਰ ਫੌਜ ਦਾ ਜਦੋਂ ਘੇਰਾ ਪੈ ਗਿਆ ਨਾ, ਉਸ ਵਕਤ ਜਦੋਂ ਹਮਲਾ ਕਰਨ ਲੱਗੇ, ਉੱਪਰੋਂ ਆਰਡਰ ਆ ਕੇ ਕਹਿੰਦੇ ਚੌਵੀ ਘੰਟੇ ਦਾ ਟਾਈਮ ਦੇ ਦਿਓ, ਅੰਦਰ ਨਾ ਵੜਿਓ, ਚੌਵੀ ਘੰਟੇ ਰੁਕ ਜਾਓ। ਤਿੰਨ ਤਰੀਕ ਚੜ੍ਹ ਗਈ। ਜਦੋਂ ਤਿੰਨ ਤਰੀਕ ਚੜ੍ਹੀ, ਅੱਧਾ ਘੰਟਾ ਰਹਿੰਦਾ ਸੀ ਹਜੇ ਹਮਲਾ ਕਰਨ ਦੇ ਵਿੱਚ। ਬਾਹਰੋਂ ਫਿਰ ਉਹ ਕੇ ਪੀ ਐਸ ਗਿੱਲ ਆਪਣੀ ਕਿਤਾਬ ਅੰਦਰ ਲਿਖਦਾ ਹੈ, ਉਹ ਕਹਿੰਦਾ ਜਦੋਂ ਅੱਧਾ ਘੰਟਾ ਰਹਿ ਗਿਆ ਤੇ ਇੱਧਰ ਕਹਿੰਦਾ ਅਸੀਂ ਆਪਣੇ ਚੌਦਾਂ ਪੰਦਰਾਂ ਫੌਜੀ ਸੀ ਜਿਹੜੇ ਚੌਦਾਂ ਫੌਜੀ, ਕਹਿੰਦੇ ਉਹਨਾਂ ਨੂੰ ਗੱਲਬਾਤ ਕਰਨ ਵਾਸਤੇ ਸੰਤਾਂ ਦੇ ਨਾਲ ਕਹਿੰਦੇ ਉਹਨਾਂ ਤੋਂ ਆਗਿਆ ਮੰਗੀ ਵੀ ਹਰੀ ਝੰਡੀ ਦਿਓ, ਅਸੀਂ ਗੱਲਬਾਤ ਕਰਨੀ ਹੈ। ਉਹ ਫੌਜੀ ਅੰਦਰ ਗਏ, ਸੰਤਾਂ ਨੇ ਕਿਹਾ ਆਜੋ ਜਿਹੜੀ ਗੱਲਬਾਤ ਕਰਨੀ ਆਜੋ ਅੰਦਰ ਆਜੋ। ਅੰਦਰ ਗਏ, ਇੱਕ ਪੈਕੇਜ ਲੈ ਕੇ ਗਏ ਸਰਕਾਰ ਵੱਲੋਂ। ਕੀ ਪੈਕੇਜ ਲੈ ਕੇ ਜਾਂਦੇ ਨੇ? ਕਹਿਣ ਲੱਗੇ ਨੇ ਮਹਾਂਪੁਰਸ਼ੋ, ਤੁਹਾਡਾ ਐਡਾ ਨਾਮ ਹੈ, ਤੁਹਾਡਾ ਐਡਾ ਚਿਹਰਾ ਹੈ, ਜੇ ਕਹਿੰਦੇ ਅਸੀਂ ਤੁਹਾਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਂਦੇ ਹਾਂ ਤੁਹਾਡੀ ਛਵੀ ਖਰਾਬ ਹੁੰਦੀ ਹੈ, ਇਦਾਂ ਕਰੋ। ਕਹਿਣ ਲੱਗੇ ਕਹਿੰਦੇ ਵੀ ਤੁਸੀਂ ਇਹ ਸਭ ਮੰਗਾਂ ਛੱਡ ਦਿਓ, ਸਰਕਾਰ ਵੱਲੋਂ ਇੱਕ ਆਫਰ ਹੈ ਤੁਹਾਨੂੰ ਵੀ ਅਸੀਂ ਤੁਹਾਨੂੰ ਅਮਰੀਕੀ ਡਾਲਰ ਇੱਕ ਅਰਬ ਅਮਰੀਕੀ ਡਾਲਰ ਤੁਹਾਡੇ ਬੰਦਿਆਂ ਦੇ ਦਸ ਬੰਦਿਆਂ ਦੇ ਖਾਤਿਆਂ ਦੇ ਵਿੱਚ ਟਰਾਂਸਫਰ ਕਰ ਦਿੰਦੇ ਹਾਂ, ਪਰ ਤੁਸੀਂ ਇਹ ਮੰਗਾਂ ਛੱਡ ਦਿਓ।
ਮਹਾਂਪੁਰਸ਼ ਕਹਿਣ ਲੱਗੇ, ਨਹੀਂ ਭਾਈ, ਸਾਨੂੰ ਨਹੀਂ ਚਾਹੀਦੇ। ਕਹਿੰਦੇ ਜੇ ਪੈਸੇ ਨਹੀਂ ਚਾਹੀਦੇ ਤੁਹਾਨੂੰ ਪੈਸੇ ਵੀ ਦਵਾਂਗੇ, ਪਰ ਇਹਦੇ ਨਾਲ ਨਾਲ ਜੇ ਤੁਸੀਂ ਕਹੋ ਤੁਹਾਨੂੰ ਕਿਸੇ ਦੇਸ਼ ਦੇ ਵਿੱਚ ਤੁਹਾਨੂੰ ਪੀਆਰ ਦੇ ਦਈਏ, ਇਟਲੀ, ਫਰਾਂਸ, ਕਿਤੇ ਵੀ, ਕੈਨੇਡਾ, ਅਮਰੀਕਾ ਦੇ ਵਿੱਚ, ਉਹ ਵੀ ਤੁਹਾਨੂੰ ਕਹਿੰਦੇ ਆ ਆ ਅੱਜ ਦੇ ਦਿਨ ਦੇ ਵਿੱਚ ਵਿੱਚ ਛੇ ਸੱਤ ਘੰਟਿਆਂ ਦੇ ਵਿੱਚ ਤੁਹਾਨੂੰ ਪੀਆਰ ਕਰਕੇ ਤੁਹਾਨੂੰ ਉੱਥੇ ਭੇਜ ਦਿੰਦੇ ਆ। ਨਹੀਂ ਉੱਥੇ ਜਾਣਾ, ਤੁਹਾਨੂੰ ਪਾਕਿਸਤਾਨ ਹੈਲੀਕਾਪਟਰ ਤੇ ਬਹਾ ਕੇ ਛੱਡੇ ਹੁੰਦੇ ਆ, ਪਰ ਤੁਸੀਂ ਸਾਡੀਆਂ ਮੰਗਾਂ ਮੰਗ ਲਓ। ਉਹ ਕਹਿਣ ਲੱਗੇ, ਨਹੀਂ, ਨਾ ਸਾਨੂੰ ਪੈਸਾ ਚਾਹੀਦਾ, ਨਾ ਸਾਨੂੰ ਕੋਈ ਕਿਸੇ ਦੇਸ਼ ਦੀ ਪੀਆਰ ਚਾਹੀਦੀ ਆ। ਉਹ ਕਹਿਣ ਲੱਗੇ ਜੇ ਪੈਸਾ ਨਹੀਂ ਚਾਹੀਦਾ, ਕਿਸੇ ਦੇਸ਼ ਦੀ ਪੀਆਰ ਨਹੀਂ ਚਾਹੀਦੀ, ਇਦਾਂ ਕਰਦੇ ਆ, ਕਹਿੰਦੇ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਇਹ ਇੱਕ ਇਸੇ ਟਾਈਮ ਹੀ ਸੈਂਸਰ ਲਾ ਕੇ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੰਨੇ ਆ। ਜਿਹੜੇ ਕਾਂਗਰਸ ਦੇ ਐਮਐਲਏ ਹੋਣਗੇ ਉਹ ਸਾਰੀ ਜ਼ਿੰਦਗੀ ਤੁਹਾਡੇ ਵੱਲ ਹੋਣਗੇ, ਉਹ ਤੁਹਾਡੇ ਤੋਂ ਬਗਾਵਤ ਨਹੀਂ ਕਰਨਗੇ। ਤੁਸੀਂ ਜੋ ਕੁਝ ਕਰਨਾ ਕਰ ਲਿਓ, ਪਰ ਤੁਸੀਂ ਇਹ ਸਤਾਰਾਂ ਮੰਗਾਂ ਛੱਡ ਦਿਓ। ਤੇ ਮਹਾਂਪੁਰਸ਼ਾਂ ਨੇ ਉਹ ਵੀ ਠੁਕਰਾ ਦਿੱਤੇ। ਸਾਨੂੰ ਨਹੀਂ ਕਿਸੇ ਮੁੱਖ ਮੰਤਰੀ ਬਣਨ ਦੀ ਲੋੜ ਹੈ, ਸਾਡੀਆਂ ਸਤਾਰਾਂ ਮੰਗਾਂ ਪੂਰੀਆਂ ਕਰ ਦਿਓ, ਅਸੀਂ ਮੰਨ ਜਾਂਗੇ। ਮਹਾਂਪੁਰਸ਼ਾਂ ਦਾ ਪ੍ਰਤਾਪ, ਉਹਨਾਂ ਦੀ ਕਿਰਪਾ, ਕਥਾ ਲਾ ਲਓ, ਉਹਨਾਂ ਦੀ ਬੰਦਗੀ ਲਾ ਲਓ। ਉਹ ਜਿਹੜੇ ਫੌਜੀ ਆਏ ਸੀ, ਚੌਦਾਂ ਪੰਦਰਾਂ ਫੌਜੀ ਮਹਾਂਪੁਰਸ਼ਾਂ ਨੂੰ ਮਨਾਉਣ ਲਈ ਆਏ ਸੀ, ਉਹ ਉਹਨਾਂ ਦੇ ਹੀ ਬਣ ਕੇ ਰਹਿ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਸਰਕਾਰ ਦੇ ਉਲਟ ਲੜੇ ਨੇ, ਸਰਕਾਰ ਦੇ ਸਰਕਾਰ ਦੇ ਉਲਟ ਲੜੇ ਨੇ। ਤੇ ਉਸ ਵਕਤ ਜਨਰਲ ਸੁਬੇਗ ਸਿੰਘ ਇਹਨਾਂ ਦੇ ਨਾਲ ਸੀ, ਉਹ ਸਾਰੇ ਪਾਸੇ ਮੋਰਚੇ ਗੱਡੇ ਗਏ। ਤੇ ਕੇਪੀਐਸ ਗਿੱਲ ਕਹਿੰਦਾ ਕਹਿੰਦਾ ਇਹ ਜਿਹੜਾ ਜਨਰਲ ਸੁਬੇਗ ਸਿੰਘ ਸੀ, ਇਹ ਤੋਂ ਕਹਿੰਦਾ ਮੈਂ ਸਿੱਖਦਾ ਰਿਹਾ ਸਾਰਾ ਕੁਝ। ਕਹਿੰਦੇ ਜੇ ਇਹ ਸੰਤਾਂ ਦੇ ਨਾਲ ਆ, ਫਿਰ ਪਹਿਰਾ ਕੋਈ ਕੱਚਾ ਪੱਕਾ ਜਿਹਾ ਨਹੀਂ ਹੈ, ਇਹ ਤਾਂ ਪੂਰੇ ਕਰੜੇ ਪਹਿਰੇ ਲੱਗੇ ਹੋਏ ਨੇ, ਐਵੇਂ ਨਹੀਂ। ਕਹਿੰਦੇ ਫੌਜ ਵਾੜੀ ਗਈ ਅੰਦਰ, ਬਾਈ ਸੌ ਬੰਦਾ ਵਾੜਿਆ ਗਿਆ, ਫਰਸ਼ ਤੋਂ ਲੈ ਕੇ ਜ਼ਮੀਨ ਤੋਂ ਲੈ ਕੇ ਤਿੰਨ ਇੰਚ ਦੀ ਉਚਾਈ ਤੇ ਕਹਿੰਦੇ ਥੱਲਿਓਂ ਗੋਲੀਆਂ ਆਉਂਦੀਆਂ ਸੀ। ਬਾਈ ਸੌ ਦੇ ਵਿੱਚੋਂ ਸਤਾਰਾਂ ਸੌ ਬੰਦਾ ਗੋਲੀਆਂ ਮਾਰ ਕੇ ਸਿੰਘਾਂ ਨੇ ਉੱਥੇ ਹੀ ਭੁੰਨਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਤਾਰਾਂ ਸੌ ਫੌਜੀ ਮਾਰ ਦਿੱਤਾ। ਕਮਾਂਡੋ ਵਾਲੇ ਸੱਦੇ ਗਏ। ਕਮਾਂਡੋ ਦਾ ਅਫਸਰ ਕਹਿੰਦਾ ਹੈ, ਕਹਿੰਦਾ ਏਡੀ ਕੀ ਗੱਲ ਹੈ ਜਿੱਡੀ ਤੁਸੀਂ ਫੌਜ ਇਕੱਠੀ ਕਰਕੇ ਬੈਠੇ ਹੋ, ਇਹ ਤਾਂ ਦੋ ਚਾਰ ਘੰਟੇ ਦੋ ਚਾਰ ਘੰਟਿਆਂ ਦੀ ਖੇਡ ਆ। ਕਹਿੰਦੇ ਮੇਰੇ ਜਵਾਨ ਜਾਂਦੇ ਵੇਖਿਓ, ਇਹਨਾਂ ਨੇ ਦੋ ਘੰਟਿਆਂ ਦੇ ਵਿੱਚ ਸਭ ਕੁਝ ਉਖੇੜ ਲਿਆਉਣਾ।
ਕੇ ਪੀ ਐਸ ਗਿੱਲ ਆਪਣੀ ਕਿਤਾਬ ਅੰਦਰ ਲਿਖਦਾ, ਕਹਿੰਦੇ ਪਹਿਲਾਂ ਫੌਜ ਅੰਦਰ ਜਾਂਦੀ ਨਹੀਂ ਸੀ, ਹਮਲਾ ਕਰਦੀ ਨਹੀਂ ਸੀ, ਪਰ ਫੌਜ ਤੇ ਪਰਦੇ ਪਾਏ ਗਏ। ਕੀ ਪਰਦੇ ਪਾਏ? ਵੀ ਜਰਨੈਲ ਸਿੰਘ ਅੰਦਰ ਹਥਿਆਰਾਂ ਦੀ ਫੈਕਟਰੀ ਲਈ ਬੈਠਾ ਤੇ ਅੰਦਰ ਜਿਹੜੀਆਂ ਬੀਬੀਆਂ ਉਹ ਨਾਚ ਕਰਦੀਆਂ, ਆਪਾਂ ਤਾਂ ਹਰਮੰਦਰ ਸਾਹਿਬ ਨੂੰ ਕਹਿੰਦੇ ਆਪਾਂ ਇਹਨਾਂ ਤੋਂ ਛਡਵਾਉਣਾ ਹੈ, ਇਹ ਤਾਂ ਪੁੰਨ ਦਾ ਕੰਮ ਆ। ਅੱਧੇ ਫੌਜੀ ਕਹਿੰਦੇ ਸੀ ਅਸੀਂ ਨਹੀਂ ਹਰਮੰਦਰ ਸਾਹਿਬ ਤੇ ਹਮਲਾ ਕਰਨਾ। ਉਹ ਧਰਮੀ ਫੌਜੀ ਸੀ ਜਿਹੜੇ ਆਪਣੀ ਨੌਕਰੀ ਛੱਡ ਕੇ ਭੱਜ ਗਏ, ਤੇ ਜਿਹੜੀ ਬਾਕੀ ਫੌਜ ਦੇ ਅੰਦਰ ਗਲਤ ਵਿਚਾਰ ਦਿਮਾਗ ਵਿੱਚ ਪਾਏ ਗਏ ਤਾਂ ਉਹਨਾਂ ਨੇ ਅੰਦਰ ਆ ਕੇ ਹਮਲਾ ਕੀਤਾ, ਨਹੀਂ ਫੌਜ ਹਮਲਾ ਕਰਦੀ ਨਹੀਂ ਸੀ। ਉਹ ਕਹਿੰਦੇ ਜਦੋਂ ਕਮਾਂਡੋ ਵਾਲੇ ਸੱਦੇ ਗਏ, ਉਹਨਾਂ ਨੇ ਜਦੋਂ ਧਰਤੀ ਵਿੱਚ ਟੋਏ ਪੱਟੇ ਨਾ, ਹਜੇ ਅੰਦਰ ਵੜਨ ਹੀ ਲੱਗਦੇ ਨੇ, ਤੇ ਸਿੰਘਾਂ ਦੇ ਮੋਰਚੇ ਇਦਾਂ ਦੇ ਗੱਡੇ ਹੋਏ ਸੀ, ਪੰਤਾਲੀ ਬੰਦੇ ਕਮਾਂਡੋ ਦੇ ਉੱਥੇ ਢਹਿ ਢੇਰੀ ਕਰ ਦਿੱਤੇ। ਤੇ ਆਪਣੇ ਇੱਥੋਂ ਅਫਸਰ ਨੇ ਕਿਹਾ ਸੀ ਕਮਾਂਡੋ ਵਾਲਿਆਂ ਨੂੰ ਵਾਪਸ ਲੈ ਜਾਓ, ਜੇ ਇੱਥੇ ਹੀ ਮਾਰ ਦਿੱਤੇ ਸਾਡੀ ਰੱਖਿਆ ਕੌਣ ਕਰੂਗਾ? ਐਡਾ ਵੱਡਾ ਸਿਸਟਮ ਬੰਨੀ ਫਿਰਦੇ ਨੇ ਅੰਦਰ। ਉਸ ਵਕਤ ਫਿਰ ਕਮਾਂਡੋ ਵਾਲੇ ਵਾਪਸ ਕੀਤੇ ਗਏ, ਫਿਰ ਅੰਦਰ ਟੈਂਕ ਵਾੜੇ ਗਏ। ਉਹ ਤਿੰਨ, ਚਾਰ, ਪੰਜ ਜੂਨ ਨੂੰ ਅੰਦਰ ਜਦੋਂ ਟੈਂਕ ਲੈ ਕੇ ਆਂਦੇ ਨੇ, ਜਦੋਂ ਅੰਦਰ ਵਾੜੇ ਨੇ, ਪਰਕਰਮਾ ਵਿੱਚ ਤੁਰੇ ਨੇ, ਕਿਉਂ ਲੰਗਰ ਤੋਂ ਗਾਂਹ ਤਾਂ ਵਧਣ ਹੀ ਨਹੀਂ ਦਿੱਤਾ, ਕੰਮ ਆਉਣ ਹੀ ਨਹੀਂ ਦਿੱਤੇ ਗਾਂਹ। ਜਦੋਂ ਕਹਿੰਦੇ ਪਰਕਰਮਾ 'ਚ ਟੈਂਕ ਤੋਰਦੇ ਨੇ, ਕਹਿੰਦੇ ਗੁਰੂ ਦੇ ਸਿੰਘ ਬਾਬਾ ਜਰਨੈਲ ਸਿੰਘ ਦੇ ਸਿੰਘ ਛਾਤੀਆਂ ਨਾਲ ਬੰਬ ਬੰਨ੍ਹ ਕੇ ਟੈਂਕਾਂ ਦੇ ਉੱਤੇ ਛਾਲ ਮਾਰਦੇ ਨੇ ਤੇ ਟੈਂਕ ਵੀ ਹਵਾ 'ਚ ਉੱਡ ਜਾਂਦੇ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹਨੂੰ ਕਹਿੰਦੇ ਆ ਮਨੁੱਖੀ ਬੰਬ, ਛਾਤੀਆਂ ਨਾਲ ਬੰਨ੍ਹ ਕੇ ਗੁਰੂ ਦੇ ਸਿੰਘ ਟੈਂਕਾਂ ਤੇ ਛਾਲਾਂ ਮਾਰਦੇ ਨੇ, ਐਡਾ ਜਜ਼ਬਾ। ਤੇ ਉਸ ਵਕਤ ਫਿਰ ਛੇ ਜੂਨ ਆਉਂਦੀ ਹੈ। ਛੇ ਜੂਨ ਛੇ ਜੂਨ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ, ਕਹਿੰਦੇ ਜਰਨੈਲ ਸਿਆਂ, ਅਖਬਾਰ ਵਿੱਚ ਖਬਰ ਕਢਾਈ, ਜਰਨੈਲ ਸਿਆਂ ਅੰਦਰ ਮਾਵਾਂ ਦੇ ਪੁੱਤ ਕੀ ਮਰਵਾਉਣਾ, ਬਾਹਰ ਆ ਕੇ ਸਾਡੇ ਨਾਲ ਗੱਲ ਕਰ। ਤੇ ਬਾਬਾ ਜਰਨੈਲ ਸਿੰਘ ਜੀਆਂ ਨੂੰ ਇੱਕ ਹੋਰ ਗੱਲ ਕਹੀ, ਕਹਿੰਦਾ ਤੂੰ ਤੇ ਤੇਰੇ ਵਿਹਲੜ ਬੰਦੇ ਅੰਦਰ ਬੈਠੇ ਨੇ। ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ ਕਹਿੰਦੇ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ, ਕਹਿੰਦੇ ਨੇ, ਕਹਿੰਦੇ ਮੈਂ ਹਰਮੰਦਰ ਸਾਹਿਬ ਤੋਂ ਦਿੱਲੀ ਲਾਲ ਕਿਲੇ ਤੇ ਆਉਣਾ ਹੈ, ਦਸ ਘੰਟਿਆਂ ਦੀ ਵਾਟ ਹੈ, ਦਸ ਘੰਟਿਆਂ ਦੇ ਵਿੱਚ ਜੇ ਮੈਂ ਦਿੱਲੀ ਆ ਗਿਆ ਮੇਰੀਆਂ ਸਤਾਰਾਂ ਮੰਗਾਂ ਮੰਨ ਲਿਓ, ਜੇ ਮੈਂ ਦਸ ਘੰਟਿਆਂ ਵਿੱਚ ਦਿੱਲੀ ਨਾ ਪਹੁੰਚ ਸਕਿਆ ਜੇ ਮੈਂ ਨਾ ਪਹੁੰਚ ਸਕਿਆ, ਕਹਿੰਦੇ ਮੈਂ ਪੰਜਾਬ ਛੱਡ ਦਿਆਂਗਾ। ਰਹੀ ਗੱਲ ਤੂੰ ਮੇਰੇ ਵਿਹਲੜ ਚੇਲੇ ਕਹਿੰਦਾ ਮੇਰੇ ਸਿੰਘਾਂ ਨੂੰ, ਇਹ ਵਿਹਲੜ ਨੇ, ਕਹਿੰਦੇ ਮੈਂ ਆਪਣਾ ਇੱਕ ਪੁੱਤ ਛੱਡਦਾ, ਸਿੰਘ ਪੁੱਤ ਬਣਾਏ ਸੀ, ਮੈਂ ਆਪਣਾ ਇੱਕ ਸਿੰਘ ਛੱਡਦਾ, ਤੂੰ ਆਪਣੇ ਪੰਜ ਕਮਾਂਡੋ ਵਾਲੇ ਲਿਆ, ਜੇ ਤੇਰੇ ਪੰਜਾਂ ਨੇ ਮੇਰਾ ਇੱਕ ਸਿੰਘ ਢਹਿ ਢੇਰੀ ਕਰਤਾ, ਮੈਂ ਤਾਂ ਵੀ ਪੰਜਾਬ ਛੱਡ ਦਾਂਗਾ, ਤਾਂ ਵੀ ਪੰਜਾਬ ਛੱਡ ਦਿਆਂਗਾ। ਛੇ ਜੂਨ ਨੂੰ ਫਿਰ ਬਾਬਾ ਜਰਨੈਲ ਸਿੰਘ ਜੀ ਆਪ ਬਾਹਰ ਆਏ ਨੇ, ਬਾਬਾ ਠਾਰਾ ਸਿੰਘ ਜੀ, ਭਾਈ ਅਮਰੀਕ ਸਿੰਘ ਜੀ ਬਾਹਰ ਆਏ ਨੇ ਅਕਾਲ ਤਖਤ ਤੋਂ। ਤੇ ਉਹ ਧਾਰਨਾ ਪੜ੍ਹਦੇ ਹੁੰਦੇ ਸੀ ਨਾ ਬਾਬਾ ਜਰਨੈਲ ਸਿੰਘ ਜੀ। ਫਿਰ ਇਹ ਪੰਛੀ ਕੱਲਾ ਐ, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਪੰਛੀ ਕੱਲਾ ਐ, ਇਹਦੇ ਮਗਰ ਸ਼ਿਕਾਰੀ ਬਹੁਤੇ।
ਇਹ ਪੰਛੀ ਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਪੰਛੀ ਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਪੰਛੀ ਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਪੰਛੀ ਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ।
ਜੀ ਮਗਰ ਸ਼ਿਕਾਰੀ ਬਹੁਤੇ, ਮਗਰ ਸ਼ਿਕਾਰੀ ਬਹੁਤੇ, ਮਗਰ ਸ਼ਿਕਾਰੀ ਬਹੁਤੇ, ਇਹਦੇ ਮਗਰ ਸ਼ਿਕਾਰੀ ਬਹੁਤੇ।
ਸ਼ਿਕਾਰੀ ਬਹੁਤੇ, ਮਗਰ ਸ਼ਿਕਾਰੀ ਬਹੁਤੇ,
ਇਹਦੇ ਮਗਰ ਸ਼ਿਕਾਰੀ ਬਹੁਤੇ,
ਮਗਰ ਸ਼ਿਕਾਰੀ ਬਹੁਤੇ, ਇਹਦੇ ਮਗਰ ਸ਼ਿਕਾਰੀ ਬਹੁਤੇ, ਮਗਰ ਸ਼ਿਕਾਰੀ ਬਹੁਤੇ, ਮਗਰ ਸ਼ਿਕਾਰੀ ਬਹੁਤੇ, ਇਹਦੇ ਮਗਰ ਸ਼ਿਕਾਰੀ ਬਹੁਤੇ।
ਇਹ ਪੰਛੀ ਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ। ਪੰਛੀ ਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ। ਪੰਛੀ ਕੱਲਾ ਏ,
ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਪੰਛੀ ਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਪੰਛੀ ਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ। ਪੰਛੀ ਕੱਲਾ ਏ, ਇਹਦੇ ਮਗਰ
ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਫੇਰ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅਕਾਲ ਤਖਤ ਤੋਂ ਬਾਹਰ ਆਏ ਤੇ ਮਹਾਪੁਰਸ਼ਾਂ ਦੇ ਹੱਥ ਵਿੱਚ ਰਿਵਾਲਵਰ ਸੀ, ਨਾਲ ਭਾਈ ਠਾਰਾ ਸਿੰਘ ਜੀ, ਭਾਈ ਅਮਰੀਕ ਸਿੰਘ ਜੀ ਸਾਰੇ ਬਾਹਰ ਆਏ ਨੇ। ਅੱਗੋਂ ਵੀ ਗੋਲੀਆਂ ਚੱਲਦੀਆਂ ਨੇ ਤੇ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਵੀ ਗੋਲੀਆਂ ਚਲਾ ਰਹੇ ਨੇ। ਫਿਰ ਇਦਾਂ ਕਹਿੰਦੇ ਜਦੋਂ ਮਹਾਂਪੁਰਸ਼ਾਂ ਦੇ ਸਰੀਰ ਤੇ ਲੱਗਦੀਆਂ ਨੇ ਤੇ ਮਹਾਂਪੁਰਸ਼ ਉੱਥੇ ਫਿਰ ਚੜ੍ਹਾਈ ਕਰ ਜਾਂਦੇ ਨੇ, ਆਪਣੀ ਜਿੰਦ ਲੇਖੇ ਲਾ ਜਾਂਦੇ ਨੇ। ਪਰ ਇਤਿਹਾਸ ਕਹਿੰਦਾ, ਕਹਿੰਦੇ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦਾ ਹਥਿਆਰਾਂ ਨਾਲ ਇੰਨਾ ਪ੍ਰੇਮ ਸੀ, ਕਹਿੰਦੇ ਜਦੋਂ ਸਰੀਰ ਡਿੱਗ ਪਿਆ ਸੀ ਨਾ ਧਰਤੀ ਤੇ, ਤੇ ਸੰਤਾਂ ਦੇ ਹੱਥ ਵਿੱਚ ਪਿਸਟਲ ਸੀ, ਉਦਾਂ ਹੀ ਉਦਾਂ ਹੀ ਰੱਖਿਆ ਹੋਇਆ ਸੀ। ਇਹ ਨਹੀਂ ਵੀ ਪਿਸਟਲ ਪਰੇ ਜਾ ਕੇ ਡਿੱਗ ਪਿਆ। ਇੰਨਾ ਸ਼ਸਤਰਾਂ ਨਾਲ ਪ੍ਰੇਮ ਕਰਦੇ ਸੀ। ਜਿੱਥੇ ਅੱਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਧੰਨ ਧੰਨ ਬਾਬਾ ਹਰਭਜਨ ਸਿੰਘ ਜੀ ਮਹਾਂਪੁਰਸ਼ਾਂ ਦੀ ਬਰਸੀ ਸਮਾਗਮ ਮਨਾ ਰਹੇ ਹਾਂ। ਮੇਰਾ ਮਨ ਸੀ ਵੀ ਅੱਜ ਨਾਲ ਹੀ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ, ਉਹਨਾਂ ਨੂੰ ਵੀ ਯਾਦ ਕੀਤਾ ਜਾਵੇ। ਜੋ ਇਹ ਕਮਾਈਆਂ ਨੇ, ਇਹ ਬਰਕਤਾਂ ਨੇ, ਮੈਂ ਪਹਿਲਾਂ ਵੀ ਕਿਹਾ ਸਭ ਕੁਝ ਨਿਤਨੇਮ ਦੇ ਨਾਲ ਹੈ, ਇਹ ਸਭ ਕੁਝ ਸੇਵਾ ਸਿਮਰਨ ਦੇ ਨਾਲ ਹੈ। ਆਓ ਮੈਂ ਇੱਥੇ ਹੀ ਸ਼ਬਦਾਂ ਨੂੰ।